N R I today ਦੀ ਖਬਰ ਤੇ ਮੋਹਰ ਲੱਗ ਗਈ ਜੇ ਜਨਾਬ। ਅਸੀਂ ਦਾਅਵਾ ਕੀਤਾ ਸੀ ਨਾ ਕਿ ਵਿਦੇਸ਼ ਦੀ ਧਰਤੀ ਤੋਂ ਇੱਕ ਆਮ ਘਰ ਦਾ ਕਾਕਾ ਆਏਗਾ ਤੇ ਸਿਆਸਤ ਦੇ ਵਿੱਚ ਜ਼ਬਰਦਸਤ ਭੂਚਾਲ ਲਿਆਏਗਾ। ਜਿਸ ਗੱਭਰੂ ਦੀ ਪਹਿਲਾਂ ਹਵਾ ਚੱਲਦੀ ਹੈ, ਫਿਰ ਹਨੇਰੀ ਚੱਲੀ ਤੇ ਹੁਣ ਉਸ ਗੱਭਰੂ ਦੇ ਨਾਂ ਦਾ ਬਹੁਤ ਹੀ ਵੱਡਾ ਤੂਫਾਨ ਉੱਠਣ ਲੱਗਾ ਹੈ। ਸਿਆਸੀ ਜਮਾਤ ਦੇ ਮੱਥੇ ਤੇ ਤਰੇਲੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਜਿਨ੍ਹਾਂ ਟੂਰਨਾਮੈਂਟਾਂ ਦੀ ਸ਼ਾਨ ਕਦੇ ਸਮੇਂ ਦੇ ਹਾਕਮ ਹੋਇਆ ਕਰਦੇ ਸੀ, ਵੱਡੇ ਆਗੂ ਹੋਇਆ ਕਰਦੇ ਸੀ, ਅੱਜ ਇਹ ਗੱਭਰੂ, ਇਹ ਚੋਬਰ ਉੱਥੇ ਚੀਫ ਗੈਸਟ ਬਣ ਕੇ ਜਾਂਦਾ ਹੈ, ਇਨਾਮ ਵੀ ਵੰਡਦਾ ਹੈ ਤੇ ਆਪਣੇ ਮਿੱਠੜੇ ਤੇ ਮਿਲਾਪੜੇ ਸੁਭਾਅ ਕਰਕੇ ਮਿੱਤਰੋ ਸਾਰਾ ਮੇਲਾ ਹੀ ਲੁੱਟ ਲਿਆਉਂਦਾ। ਤੇ ਆਓ ਹੁਣ ਅਸੀਂ ਤੁਹਾਨੂੰ ਮਿਲਾਉਂਦੇ ਹਾਂ O B C ਦੀ ਸ਼ਾਨ, ਹਰ ਵਰਗ ਦੀ ਪਹਿਲੀ ਪਸੰਦ ਤੇ ਸਿਆਸੀ ਬਾਬਾ ਬੋਹੜ ਦੇ ਬਹੁਤ ਹੀ ਇੱਕ ਨੇਕ ਤੇ ਜਿੰਦਾ ਦਿਲ ਸ਼ਾਗਿਰਦ ਦੇ ਨਾਲ। ਹੁਣ ਜਰਾ ਸੋਚ ਕੇ ਜ਼ਰੂਰ ਵੇਖਿਓ, ਜਦੋਂ ਆਮ ਘਰ ਚੋਂ ਉੱਠ ਕੇ ਤਰੱਕੀ ਦੇ ਅਸਮਾਨ ਤੇ ਉਡਾਰੀਆਂ ਮਾਰਦਾ ਗੱਭਰੂ ਆਪਣੇ ਹੀ ਪਿੰਡ 'ਚ ਮੁੱਖ ਮਹਿਮਾਨ ਬਣ ਕੇ ਆਵੇ ਤਾਂ ਉਸ ਦੇ ਪਰਿਵਾਰ ਦਾ ਫਖਰ ਨਾਲ ਸੀਨਾ ਕਿੰਨਾ ਚੌੜਾ ਹੁੰਦਾ ਹੋਵੇਗਾ। ਹਲਕਾ ਬਟਾਲਾ ਤੋਂ ਕਾਂਗਰਸੀ ਕਦਾਵਰ ਆਗੂ ਗੁਰਵਿੰਦਰ ਸੰਗਰ ਆਪਣੇ ਪਿੰਡ ਡੱਲੇ ਦੀ ਉਸ ਗਰਾਊਂਡ 'ਚ ਪਹੁੰਚਦਾ ਹੈ ਜਿੱਥੇ ਬਚਪਨ ਦੇ ਵਿੱਚ ਖੇਡਾਂ ਖੇਡੀਆਂ, ਮਸਤੀਆਂ ਕੀਤੀਆਂ, ਬਚਪਨ ਗੁਜ਼ਾਰਿਆ। ਸੰਗਰ ਨੇ ਸਭ ਤੋਂ ਪਹਿਲਾਂ ਆਪਣੀ ਜਨਮ ਭੂਮੀ ਨੂੰ ਚੁੰਮਿਆ, ਮੱਥਾ ਟੇਕਿਆ ਤੇ ਫਿਰ ਵਿਸ਼ਵਕਰਮਾ ਕਮੇਟੀ ਡੱਲਾ ਨੇ ਬਹੁਤ ਹੀ ਸ਼ਾਨਦਾਰ, ਭਰਵਾਂ ਤੇ ਜ਼ੋਰਦਾਰ ਸਵਾਗਤ ਕੀਤਾ, ਜੀ ਆਇਆਂ ਨੂੰ ਕਿਹਾ। ਗੁਰਵਿੰਦਰ ਸੰਗਰ ਮੁੱਖ ਮਹਿਮਾਨ ਹੋਣ ਕਰਕੇ ਕਬੱਡੀ ਖਿਡਾਰੀਆਂ ਨੂੰ ਵੀ ਮਿਲਦੇ ਨੇ, ਖਿਲਾੜੀਆਂ ਦੇ ਨਾਲ ਹੱਥ ਵੀ ਮਿਲਾਉਂਦੇ ਨੇ ਤੇ ਉਹਨਾਂ ਦੀ ਖੇਡ ਦੇ ਜੌਹਰ ਵੀ ਵੇਖਦੇ ਨੇ ਤੇ ਇਸ ਕਬੱਡੀ ਦੇ ਬਹੁਤ ਹੀ ਜ਼ਬਰਦਸਤ ਤੇ ਰੌਚਕ ਤੇ ਫਸਵੇਂ ਮੁਕਾਬਲੇ ਹੁੰਦੇ ਨੇ। ਜੇਤੂ ਟੀਮਾਂ ਨੂੰ ਵੱਡੇ ਇਨਾਮਾਂ ਨਾਲ ਸਨਮਾਨਿਤ ਕਰਦੇ ਨੇ ਗੁਰਵਿੰਦਰ ਸੰਗਰ। ਵਿਸ਼ਵਕਰਮਾ ਕਮੇਟੀ ਵੱਲੋਂ ਵੀ ਯਾਦਗਾਰੀ ਚਿੰਨ੍ਹ ਨਾਲ ਗੁਰਵਿੰਦਰ ਸੰਗਰ ਦਾ ਸਨਮਾਨ ਕੀਤਾ ਜਾਂਦਾ ਹੈ। ਸਿਆਸੀ ਲੋਕ ਇਸ ਦੇ ਕਈ ਮਾਇਨੇ ਕੱਢ ਰਹੇ ਨੇ। ਪਿੰਡਾਂ 'ਚ ਗੁਰਵਿੰਦਰ ਸੰਗਰ ਦੀ ਅੰਬਰ ਵੇਲ ਵਾਂਗ ਫੈਲਦੀ ਮਜ਼ਬੂਤ ਪਕੜ ਵੇਖ ਵਿਰੋਧੀਆਂ ਦੀ ਨੀਂਦ ਉੱਡੀ ਹੋਈ ਹੈ ਤੇ ਸਾਹ ਸੁੱਕਣੇ ਵੀ ਤੈਅ ਨੇ। ਆਓ ਸੁਣਦੇ ਹਾਂ ਸੰਗਰ ਦੀ ਸੋਚ ਹੈ ਕੀ ਤੇ ਕੀ ਕਿਹਾ ਪਿੰਡ ਵਾਸੀਆਂ ਨੇ।
ਬਾਬਾ ਵਿਸ਼ਵਕਰਮਾ ਫਾਊਂਡੇਸ਼ਨ ਦੇ ਪ੍ਰਧਾਨ ਸਰਦਾਰ ਜਸਪਾਲ ਸਿੰਘ ਜੀ, ਤਰਸੇਮ ਸਿੰਘ ਜੀ ਤੇ ਜਗਤਾਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਨੇ ਮੈਨੂੰ ਇਨਵੀਟੇਸ਼ਨ ਦਿੱਤਾ ਤੇ ਮੈਂ ਪਹੁੰਚਿਆ। ਜੇ ਮੈਨੂੰ ਇਨਵੀਟੇਸ਼ਨ ਨਾ ਵੀ ਦਿੰਦੇ ਮੈਂ ਤਦ ਵੀ ਪਹੁੰਚਦਾ, ਕਿਉਂਕਿ ਮੇਰਾ ਆਪਣਾ ਪਿੰਡ ਆ, ਉਹ ਮੇਰਾ ਜੱਦੀ ਪਿੰਡ, ਮੈਂ ਇਸੇ ਪਿੰਡ ਦਾ ਜੰਮਪਲ ਆ। ਇਹਨਾਂ ਗਲੀਆਂ 'ਚ ਖੇਡਿਆ ਤੇ ਇਹਨਾਂ ਗਲੀਆਂ 'ਚ ਮੈਂ ਪਲਿਆ ਹੋਇਆ। ਜਿਹੜਾ ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਜਿਹੜਾ ਨਸ਼ਿਆਂ ਨੂੰ ਮਤਲਬ ਕਿ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਖੇਡਾਂ ਕਰਾਉਣੀਆਂ ਬਹੁਤ ਜ਼ਰੂਰੀ ਹੈ। ਜਿਹੜਾ ਮੈਂ ਪਿਛਲੇ ਸਾਲ ਵੀ ਮੈਂ ਫੁੱਟਬਾਲ ਦਾ ਟੂਰਨਾਮੈਂਟ ਕਰਾਇਆ ਸੀ ਪਿੰਡ ਡੱਲੇ ਦੇ ਵਿੱਚ ਜੂਨ ਜੁਲਾਈ ਦੇ ਵਿੱਚ, ਤੇ ਬਹੁਤ ਸੋਹਣਾ ਹੰਗਾਰਾ ਮਿਲਿਆ ਸੀ। ਲੋਕ ਚਾਹੁੰਦੇ ਵੀ ਚੰਗੀ ਤਰ੍ਹਾਂ ਮਤਲਬ ਯਾਨੀ ਕਿ ਇੱਥੇ ਟੂਰਨਾਮੈਂਟ ਖੇਡਾਂ ਹੋ ਜਾਣ। ਕੋਈ ਡੱਲਾ ਪਿੰਡ ਜਿਹੜਾ ਵਾ ਤੇਰਾਂ ਚੌਦਾਂ ਹਜ਼ਾਰ ਆਬਾਦੀ ਦਾ ਪਿੰਡ ਆ, ਤੇ ਇਸ ਕਰਕੇ ਇੱਥੇ ਮਤਲਬ ਇੱਦਾਂ ਦੀਆਂ ਖੇਡਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ। ਸਾਰੇ ਦੇ ਅੱਗੇ ਬੇਨਤੀ ਕਰਦਾ ਵਾਂ ਕਿ ਆਪਣੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਕਰਾਓ ਤੇ ਜਿਹੜਾ ਮਤਲਬ ਯਾਨੀ ਕਿ ਆਪਣਾ ਨਸ਼ਿਆਂ ਤੋਂ ਬਚਿਆ ਜਾ ਸਕੇ ਔਰ ਬੱਚਿਆਂ ਨੂੰ ਮਤਲਬ ਕਿ ਅੱਗੋਂ ਪਹੁੰਚ ਨਵੇਂ ਟਾਈਮ ਦੇ ਵਿੱਚ, ਜਿੱਦਾਂ ਆਪਣੇ ਨੱਥੂ ਖੈਰੇ ਤੋਂ ਆਪਣੀ ਇੱਕ ਬੇਟੀ ਆ, ਭੈਣ ਸਾਡੀ ਛੋਟੀ, ਜਿਹੜੀ ਇੰਸਪੈਕਟਰ ਸਬ ਇੰਸਪੈਕਟਰ ਬਣੀ ਹੋਈ ਹੈ, ਉਹ ਇੱਥੋਂ ਮਤਲਬ ਕਿ ਰਣਦੀਪ ਕੌਰ ਜਿਹੜੀ ਬਣੀ ਹੋਈ ਹੈ, ਮਤਲਬ ਇੱਥੋਂ ਉਹ ਵੀ ਕਬੱਡੀ ਦੀ ਖਿਡਾਰਨ ਸੀ। ਇਸ ਕਰਕੇ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਵੀ ਜਦੋਂ ਆਪਾਂ ਵਧੀਆ ਤਰੀਕੇ ਨਾਲ ਜਦੋਂ ਖੇਡਾਂਗੇ ਤੇ ਪਰਮਾਤਮਾ ਤੁਹਾਡੀ ਸੁਣੂਗਾ ਵੀ, ਠੀਕ ਹੈ ਨਾ? ਉਸ ਤੋਂ ਬਾਅਦ ਛੇਵਾਂ ਦਰਿਆ ਚੱਲਿਆ ਹੋਇਆ ਨਾ, ਉਹ ਸਾਨੂੰ ਆਪਣਾ ਵੀ ਮ- ਜਿਹੜਾ ਦਿਮਾਗ ਥੋੜਾ ਪ੍ਰਪੇਅਰ ਕਰਨਾ ਪਊਗਾ, ਆਪਣੇ ਆਪ ਨੂੰ ਪ੍ਰਪੇਅਰ ਕਰਨਾ ਪਊਗਾ। ਜਦ ਤੱਕ ਤੁਸੀਂ ਆਪਣੇ ਆਪ ਨੂੰ ਪ੍ਰਪੇਅਰ ਨਹੀਂ ਕਰ ਸਕਦੇ, ਤਦ ਤੱਕ ਨਸ਼ਾ ਖਤਮ ਨਹੀਂ ਹੋਊਗਾ। ਨਸ਼ਾ ਖਤਮ ਕਰਨ ਵਾਸਤੇ ਆ ਇਦਾਂ ਦੇ ਉਪਰਾਲੇ ਤੁਹਾਨੂੰ ਕਰਨੇ ਪੈਣਗੇ। ਕਬੱਡੀ ਦੇ ਟੂਰਨਾਮੈਂਟ, ਕ੍ਰਿਕਟ ਦੇ ਟੂਰਨਾਮੈਂਟ ਜਾਂ ਫੁੱਟਬਾਲ ਦੇ ਟੂਰਨਾਮੈਂਟ ਤੁਹਾਨੂੰ ਕਰਾਉਣੇ ਪੈਣਗੇ।
ਮੇਰੇ ਵੀਰ ਹੈ ਤੇ ਭਤੀਜਾ ਹੀ ਆ ਆਪਣੇ। ਇਹਨਾਂ ਨੇ, ਸੰਗਰ ਸਾਹਿਬ ਨੇ ਆਪਣੀ ਪਾਰਟੀ ਨੂੰ ਲਿਆ ਕੇ ਮਾਣ ਕੀਤਾ ਸਾਡੀ ਪਾਰਟੀ ਦਾ, ਸਾਰੇ ਨਗਰ ਤੇ ਹੱਥ ਰੱਖਿਆ। ਸਤਿਗੁਰੂ ਜੀ ਕਿਰਪਾ ਕਰਨ। ਧੰਨ ਧੰਨ ਬਾਬਾ ਵਿਸ਼ਵਕਰਮਾ ਵੱਲੋਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।